ਜੂਨ 2018 ਦੇ ਵਿੱਚ ਸਰ, ਆਪਦੇ ਰਾਈਟ ਹੌਲੀ ਹੌਲੀ ਆਪਦੇ ਅਧਿਕਾਰ ਕਿਵੇਂ ਸਰੈਂਡਰ ਕਰਕੇ ਆਪਦੀ ਦਾੜ੍ਹੀ ਦੂਏ ਦੇ ਹੱਥ ਕਿਵੇਂ ਫੜਾਉਂਦੇ ਨੇ, ਉਹ ਇਹਨਾਂ ਨੇ ਬਹੁਤ ਵਧੀਆ ਜਿਹੜੀਆਂ ਐਗਜ਼ਾਮਪਲ ਸੈੱਟ ਕੀਤੀਆਂ ਨੇ। ਜੂਨ 2018 ਚ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ, ਪੰਜਾਬ ਦੀਆਂ ਜੇਲ੍ਹਾਂ ਦੀ ਸੁਰੱਖਿਆ ਜਿਹੜੀ ਉਹ ਸੀਆਈਐਸਐਫ ਦੇ ਹੱਥ ਦਿੱਤੀ ਜਾਵੇ, ਪੰਜਾਬ ਪੁਲਿਸ ਕੰਪੀਟੈਂਟ ਨਹੀਂ ਹੈਗੀ। ਸਰ, ਉਹਦੇ ਬਾਰੇ ਕੀ ਕਹਿਣਗੇ ਜੀ ਇਹ? ਮੈਂ ਆਪਦੀ ਗੱਲ ਨੂੰ ਕਰੈਕਟ ਕਰੂੰਗਾ। ਮੈਂ ਕਿਹਾ ਵੀ ਕਾਂਗਰਸ ਦੀ ਪ੍ਰੋਬਲਮ ਇਹ ਹੈ। ਸਰ, ਮੈਂ ਆਪਦੀ ਗੱਲ ਨੂੰ ਵਾਪਸ ਲਊਂਗਾ, ਕਾਂਗਰਸ ਦੀ ਪ੍ਰੋਬਲਮ ਕਾਂਗਰਸ ਹੀ ਹੈ, ਨੰਬਰ 1। ਨੰਬਰ 2, ਇਹਨਾਂ ਨੇ ਕਿਹਾ ਵੀ ਸਾਡਾ ਪਰਿਵਾਰ, ਮੇਰੇ ਫਾਦਰ ਸਾਹਿਬ ਵੀ ਕਾਂਗਰਸ 'ਚ ਰਹੇ। ਸਰ, ਮੈਂ ਅੱਜ ਇਸ ਪਵਿੱਤਰ ਸਦਨ ਦੇ ਪਟਲ ਦੇ ਉੱਪਰ ਖੜ ਕੇ ਮੈਂ ਕਹਿ ਦੇਣਾ ਚਾਹੁੰਦਾ ਕਿ ਮੈਂ ਤੇ ਮੇਰਾ ਪਰਿਵਾਰ ਕਾਂਗਰਸ ਦੀ ਇਹਨਾਂ ਲੋਕਾਂ ਦੀਆਂ ਕਰਤੂਤਾਂ ਦੇਖ ਕੇ ਇਹਨਾਂ ਨੂੰ ਫਤਿਹ ਬੁਲਾ ਕੇ ਇੱਧਰ ਆਏ ਹਾਂ। ਕਾਂਗਰਸ ਦਾ ਮਾਈਂਡਸੈਟ ਇਹ ਬਣ ਚੁੱਕਿਆ, ਕਿਉਂਕਿ ਲੰਬਾ ਸਮਾਂ ਰਾਜ ਕੀਤਾ ਹੈ, ਕਿ ਜੀ ਉਰੇ ਵੀ ਸਾਡੀ ਸਰਕਾਰ ਹੈ ਤੇ ਦਿੱਲੀ ਕੇਂਦਰ 'ਚ ਵੀ ਸਾਡੀ ਸਰਕਾਰ ਹੈ, ਤੇ ਅਸਲੀਅਤ ਇਹ ਹੈ ਕਿ ਨਾ ਇੱਥੇ ਹੈ ਤੇ ਨਾ ਉੱਥੇ ਹੈ।